ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ 4 ਅਤੇ 5 ਦਸੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਜਿਵੇਂ ਕਿ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਲਗਾਤਾਰ ਪੱਛਮੀ ਸਿਸਟਮ ਜਿਹੜੇ ਨੇ ਉਹ ਕੂਚ ਕਰ ਰਹੇ ਨੇ। ਇਸ ਸਮੇਂ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਪੱਛਮੀ ਸਿਸਟਮ ਲਗਾਤਾਰ ਪੰਜਾਬ ਵੱਲ ਕੂਚ ਕਰ ਰਹੇ ਨੇ। ਇਸ ਸਮੇਂ ਲਗਾਤਾਰ ਪੱਛਮ ਦੀ ਹਵਾ ਚੱਲ ਰਹੀ ਹੈ। ਦਿਨ ਦੇ ਵੇਲੇ ਮੌਸਮ ਚੰਗਾ ਬਣਿਆ ਹੋਇਆ ਹੈ। ਇਹ ਵੀਡੀਓ ਜਿਹੜੀ ਸ਼ੂਟ ਹੋ ਰਹੀ ਹੈ 3 ਤਰੀਕ ਰਾਤ ਲਗਭਗ 7:30 ਵਜੇ ਦਾ ਸਮਾਂ ਹੈ। ਇਹਦੇ ਵਿੱਚ ਤੁਸੀਂ ਦੇਖੋਗੇ ਹਲਕੀ ਦਰਮਿਆਨੀ ਬੱਦਲਵਾਈਆਂ ਜੈਪੁਰ ਦੇ ਉੱਪਰ, ਯਾਨੀ ਕਿ ਰਾਜਸਥਾਨ ਵੱਲ ਕੂਚ ਕਰ ਰਹੀਆਂ ਨੇ। ਪਾਕਿਸਤਾਨ ਦੇ ਤਰਫੋਂ ਤਕੜੀ ਬੱਦਲਵਾਈ ਪੰਜਾਬ ਵੱਲ ਆ ਰਹੀ ਹੈ। ਤੇ ਹੁਣ ਆਉਂਦੇ 2-3 ਘੰਟੇ ਤੱਕ, ਯਾਨੀ ਕਿ 3 ਤਰੀਕ ਰਾਤ ਅਤੇ 4 ਤਰੀਕ ਸਵੇਰ ਤੋਂ ਬੱਦਲਵਾਈ ਪੰਜਾਬ ਦੇ ਵਿੱਚ ਕੂਚ ਕਰੇਗੀ। ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਬੱਦਲਵਾਈ ਹੌਲੀ-ਹੌਲੀ ਐਂਟਰੀ ਕਰਦੀ ਹੋਈ ਪੰਜਾਬ ਦੇ ਉੱਪਰ ਨਜ਼ਰ ਆ ਰਹੀ ਹੈ। ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦਾ ਮੌਸਮ 4 ਅਤੇ 5 ਦਸੰਬਰ ਨੂੰ ਕਿਵੇਂ ਦਾ ਰਹੇਗਾ, ਕਿਆ ਮੀਂਹ ਹੋ ਸਕਦਾ ਹੈ ਜਾਂ ਨਹੀਂ, ਤਾਪਮਾਨ ਕਿਵੇਂ ਦੇ ਰਹਿਣਗੇ, ਕਿਸਾਨਾਂ ਦੇ ਲਈ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਅੱਗੇ ਬਾਕੀ ਦਰਸ਼ਕਾਂ ਤੱਕ ਪਹੁੰਚਦੀ ਹੋ ਸਕੇ। ਗੱਲ ਕਰਾਂਗੇ ਇਹ ਜਿਹੜਾ ਮੌਸਮ ਦੀ ਬੱਦਲੀ ਸਿਸਟਮ ਨੇ, ਇਹ ਲਗਭਗ ਹੌਲੀ-ਹੌਲੀ ਅੱਗੇ ਕੂਚ ਕਰਦੇ ਹੋਏ ਨਜ਼ਰ ਆਉਣਗੇ, ਜਿਨ੍ਹਾਂ ਵਿੱਚ ਮੇਨ ਅਸਰ ਜਿਹੜਾ ਹੁਣ ਦੇਖਣ ਨੂੰ ਮਿਲੇਗਾ ਪੰਜਾਬ ਦੇ ਵਿੱਚ ਬੱਦਲਵਾਈ ਦੀ ਐਂਟਰੀ ਹੈ, ਉਹ ਲਗਭਗ 4 ਤਰੀਕ, ਯਾਨੀ ਕਿ ਆਪਾਂ 3 ਤਰੀਕ ਰਾਤ ਦੀ ਗੱਲ ਕਰ ਲਈਏ ਤਾਂ ਤੜਕੇ ਸਵੇਰੇ 3-4 ਵਜੇ ਦੇ ਨੇੜੇ ਤੇੜੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੂਗੀ। ਲਗਭਗ ਅਗਰ ਮੈਂ ਤੁਹਾਨੂੰ ਦੱਸ ਸਕਾਂ ਤਾਂ 5 ਵਜੇ ਦੇ ਨੇੜੇ ਤੇੜੇ ਇਹ ਬੱਦਲਵਾਈ ਪੂਰੇ ਪੰਜਾਬ ਨੂੰ ਕਵਰ ਕਰ ਲਵੇਗੀ, ਜਿਹਦੇ ਵਿੱਚ ਇੱਕਾ ਦੁੱਕਾ ਥਾਂ ਨੇ ਜਿਨ੍ਹਾਂ ਵਿੱਚ ਇਸ ਦਾ ਅਸਰ ਘੱਟ ਹੈ, ਜਿਵੇਂ ਕਿ ਲਗਭਗ ਹੁਸ਼ਿਆਰਪੁਰ ਦਾ ਕੁਝ ਕੁ ਇਲਾਕਾ, ਨੰਗਲ ਦਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਅਤੇ ਸੰਗਰੂਰ, ਬਠਿੰਡਾ, ਇਹਦੇ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਦਾ ਅਸਰ ਘੱਟ ਹੈ। ਪਰ ਇਸ ਬੱਦਲਵਾਈ ਦਾ ਤਕੜਾ ਅਸਰ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲੂਗਾ ਪਹਾੜਾਂ ਦੇ ਵਿੱਚ। ਇਹਨਾਂ ਪਹਾੜਾਂ ਦੇ ਵਿੱਚ ਤਕੜੀ ਬੱਦਲਵਾਈ ਦੇ ਨਾਲ ਬਰਫ਼ਬਾਰੀ, ਕਿਣਮਣ ਕਣੀ ਵੀ ਹੋ ਸਕਦੀ ਹੈ, ਜਿਸ ਦੇ ਕਾਰਨ ਪੰਜਾਬ ਦੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਅਗਰ ਮੈਂ ਤੁਹਾਨੂੰ ਦੱਸ ਸਕਾਂ ਤਾਂ ਇਹ ਬੱਦਲਵਾਈ ਦੇ ਨਾਲ ਦਿਨ ਦੇ ਵੇਲੇ ਕੀ ਅਸਰ ਹੋਵੇਗਾ, ਤਾਂ ਕੱਲ੍ਹ ਦੁਪਹਿਰ ਨੂੰ ਲਗਭਗ ਮੌਸਮ ਸਾਫ਼ ਹੋ ਰਿਹਾ ਹੈ, ਪਰ 9, 9:30 ਵਜੇ ਤੱਕ ਪੂਰੇ ਪੰਜਾਬ ਦੇ ਉੱਪਰ ਇਸ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲੂਗਾ, ਜਿਸ ਦੇ ਕਾਰਨ ਪੰਜਾਬ, ਹਿਮਾਚਲ, ਉੱਤਰਾਖੰਡ, ਕੁਛ ਕੁ ਹਿੱਸਾ ਰਾਜਸਥਾਨ ਦਾ, ਹਰਿਆਣੇ ਦਾ, ਜੰਮੂ, ਲੇਹ, ਕਸ਼ਮੀਰ, ਇਹਨਾਂ ਇਲਾਕਿਆਂ ਦੇ ਵਿੱਚ ਠੰਡ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਕੱਲ੍ਹ ਦੁਪਹਿਰ ਨੂੰ ਅਗਰ ਮੈਂ ਟੈਂਪਰੇਚਰ ਦੀ ਗੱਲ ਕਰ ਸਕਾਂ ਤਾਂ ਦੁਪਹਿਰ ਤੱਕ ਮੌਸਮ ਸਾਫ਼ ਹੋ ਰਿਹਾ, ਬੱਦਲਵਾਈ ਸਾਫ਼ ਹੋ ਰਹੀ ਹੈ, ਪਰ ਨਾਲ ਦੀ ਨਾਲ ਪੰਜਾਬ ਦਾ ਜਿਹੜਾ ਤਾਪਮਾਨ ਹੈ, ਐਵਰੇਜ ਤਾਪਮਾਨ ਦੇਖੀਏ ਅਸੀਂ, ਉਹ ਨਿਕਲ ਕੇ ਜਿਹੜਾ ਆ ਰਿਹਾ ਉਹ ਲਗਭਗ 22 ਡਿਗਰੀ ਦੇ ਨੇੜੇ ਤੇੜੇ ਹੈ, ਜੋ ਫਿਲਹਾਲ ਇੰਨਾ ਕੁ ਚੱਲਦਾ ਹੋਇਆ ਨਜ਼ਰ ਆ ਰਿਹਾ। ਪਰ ਜਿਵੇਂ ਹੀ ਅੱਗੇ ਦਿਨ ਵਧੇਗਾ, ਸ਼ਾਮ ਹੋਵੇਗੀ, ਤਾਂ ਸ਼ਾਮ ਨੂੰ ਮੌਸਮ ਸਾਫ਼ ਹੈ, ਕੋਈ ਤਕੜੀ ਕਾਰਵਾਈ ਫਿਲਹਾਲ ਬੱਦਲਵਾਈ ਦੀ ਨਜ਼ਰ ਨਹੀਂ ਆ ਰਹੀ। 5 ਤਰੀਕ ਦੀ ਅਗਰ ਗੱਲ ਕਰੀਏ ਤਾਂ ਤੜਕੇ ਸਵੇਰੇ ਥੋੜ੍ਹਾ ਜਿਹਾ ਮੌਸਮ ਫਿਰ ਤੋਂ ਸਾਫ਼ ਹੁੰਦਾ ਨਜ਼ਰ ਆ ਰਿਹਾ। ਬੱਦਲਵਾਈ ਕੁਛ ਕੁ ਹਿੱਸਿਆਂ ਦੇ ਵਿੱਚ ਜ਼ਰੂਰ ਨਜ਼ਰ ਆਵੇਗੀ। 5 ਤਰੀਕ ਦੀ ਮੈਂ ਅਗਰ ਗੱਲ ਕਰ ਸਕਾਂ ਸਵੇਰੇ ਸਵੇਰੇ ਤਾਂ ਬੱਦਲਵਾਈ ਕਿਸੇ ਕਿਸੇ ਇਲਾਕੇ ਦੇ ਵਿੱਚ ਹਲਕੀ ਦਰਮਿਆਨੀ ਨਜ਼ਰ ਆਉਂਦੀ ਹੋਈ ਨਜ਼ਰ ਆ ਸਕਦੀ ਹੈ, ਪਰ ਇਸ ਦਾ ਜਿਹੜਾ ਮੇਨ ਅਸਰ ਹੈ ਉਹ 5 ਤਰੀਕ ਲਗਭਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਹਾੜਾਂ ਦੇ ਵਿੱਚ ਮੀਂਹ ਦੇ ਰੂਪ ਦੇ ਵਿੱਚ ਨਜ਼ਰ ਆਵੇਗਾ। 5 ਤਰੀਕ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਤਕੜੀ ਮੀਂਹ ਦੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਲੇਹ, ਜੰਮੂ ਕਸ਼ਮੀਰ ਤੋਂ ਹੁੰਦੀ ਹੋਈ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਵੀ ਕਿਣਮਣ ਕਣੀਆਂ ਨਜ਼ਰ ਆਉਂਦੀਆਂ ਦਿਖਾਈ ਦੇਣਗੀਆਂ 5 ਤਰੀਕ ਸਵੇਰ ਤੋਂ ਹੀ, ਜਿਸ ਦੇ ਕਾਰਨ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ ਪਹਾੜਾਂ ਦੇ ਵਿੱਚ, ਮੇਨ ਤੌਰ ਤੇ ਜਿਹੜੇ ਪਹਾੜੀ ਇਲਾਕੇ ਨੇ, ਜਿਹੜੇ ਹਿੱਲ ਸਟੇਸ਼ਨ ਨੇ ਉਹਨਾਂ ਦੇ ਵਿੱਚ, ਜਿਸ ਦੇ ਕਾਰਨ ਮੈਦਾਨੀ ਇਲਾਕੇ ਜਿਵੇਂ ਕਿ ਪੰਜਾਬ ਦਾ ਤਾਪਮਾਨ ਵੀ ਘਟਦਾ ਹੋਇਆ ਨਜ਼ਰ ਆਵੇਗਾ। ਪਰ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਜਿਵੇਂ ਹੀ 5 ਤਰੀਕ ਸ਼ਾਮ ਹੋਵੇਗੀ, ਹਲਕੀ ਦਰਮਿਆਨਾ ਮੌਸਮ ਸਾਫ਼ ਹੁੰਦਾ ਨਜ਼ਰ ਆਵੇਗਾ, ਚੰਗੀ ਧੁੱਪ ਲੱਗੇਗੀ, ਪਰ ਬੱਦਲਵਾਈ ਜਿਹੜੀ ਹੈ ਉਹ ਪੰਜਾਬ ਦੇ ਉੱਪਰੋਂ ਸਾਫ਼ ਹੀ ਨਜ਼ਰ ਆਵੇਗੀ। ਫੇਰ ਤੋਂ ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਹੈ, ਅਗਰ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਉਹ ਮਸਕਟ, ਓਮਾਨ ਇਹਨਾਂ ਇਲਾਕੇ ਪਾਸੇ ਤੋਂ, ਦੁਬਈ ਵਾਲੇ ਪਾਸਿਓਂ ਇੱਕ ਜਿਹੜੀ ਹੈ ਅਰਬ ਸਾਗਰ ਵੱਲੋਂ ਉਹ ਸਿਸਟਮ ਪਹੁੰਚਦਾ ਹੋਇਆ ਨਜ਼ਰ ਆਵੇਗਾ, ਜਿਹੜਾ ਕਿ ਸ਼ਨੀਵਾਰ ਯਾਨੀ ਕਿ 6 ਤਰੀਕ ਤੱਕ ਪੰਜਾਬ ਤੱਕ ਕੂਚ ਕਰੇਗਾ। ਉਹਦੇ ਬਾਰੇ ਪ੍ਰੋਪਰ ਜਾਣਕਾਰੀ ਅਸੀਂ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ, ਕਿਉਂਕਿ ਇਹ ਸਿਸਟਮ ਫਿਲਹਾਲ ਬਿਲਡ ਹੋ ਰਿਹਾ, ਯਾਨੀ ਕਿ ਬਣ ਰਿਹਾ। ਇਹ ਕਿਵੇਂ ਦਾ ਸਿਸਟਮ ਬਣੇਗਾ, ਕਿਆ ਇਹਨਾਂ ਨਾਲ ਮੀਂਹ ਹੋ ਸਕਦਾ ਜਾਂ ਨਹੀਂ? ਪਹਾੜੀ ਖੇਤਰਾਂ ਵਿੱਚ ਮੀਂਹ ਜ਼ਰੂਰ ਹੈ। ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਪੰਜਾਬ ਦੇ ਤਾਪਮਾਨ ਜਿਹੜੇ ਉਹਦੇ ਵਿੱਚ ਗਿਰਾਵਟ ਜਿਹੜੀ ਹੈ ਉਹ 6 ਤਰੀਕ ਤੋਂ ਬਾਅਦ ਦੇਖਣ ਨੂੰ ਮਿਲੂਗੀ, ਤੇ ਇਹ ਜਿਹੜਾ ਸਿਸਟਮ ਹੈ ਇਸ ਦੇ ਨਾਲ ਪੰਜਾਬ ਦੇ ਤਾਪਮਾਨ ਵਿੱਚ ਬਹੁਤ ਗਿਰਾਵਟ ਆਵੇਗੀ। ਇਸ ਕਰਕੇ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ।